ਬਸ ਦੇ ਵਿੱਚ ਉਹ ਟੈਂਕਰ ਦੇ ਵਿੱਚ ਭਿਆਨਕ ਟੱਕਰ ਹੋਈ ਆ ਔਰ ਬਹੁਤ ਸਾਰੇ ਲੋਕ ਜ਼ਖਮੀ ਹੋਏ ਆ ਔਰ ਮੈਂ ਉਸ ਵੇਲੇ ਉਸ ਵੇਲੇ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕੀਤੀ ਜੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਔਰ ਸਾਰਿਆਂ ਦੇ ਨਾਲ ਇਹ ਪਤਾ ਲਿਆ ਨੇ ਕਿਵੇਂ ਵੀ ਮਰੀਜ਼ ਕਿਵੇਂ ਲਿਜਾ ਦੇ ਮੈਨੂੰ ਨਾ ਖਬਰ ਮਿਲੀ ਸੀ ਕਿ ਸਨੌਰ ਰੋਡ ਦੇ ਉੱਤੇ ਇੱਕ ਬਸ ਦੇ ਵਿੱਚ ਔਰ ਟੈਂਕਰ ਦੇ ਵਿੱਚ ਭਿਆਨਕ ਟੱਕਰ ਹੋਈ ਆ ਔਰ ਬਹੁਤ ਸਾਰੇ ਲੋਕ ਜ਼ਖਮੀ ਹੋਇਆ ਔਰ ਮੈਂ ਉਸ ਵੇਲੇ ਉਸ ਵੇਲੇ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕੀਤੀ ਜੀ ਜਿਲ੍ਹਾ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਔਰ ਸਾਰਿਆਂ ਦੇ ਨਾਲ ਤੇ ਜਿਹੜੀ ਆਪਣੇ ਸਾਡਾ ਨਵਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਜਿਹੜਾ ਕੀਤਾ ਸੀਗਾ ਨਾ ਜੀ ਦੇਖੋ ਤੁਹਾਡੇ ਸਾਹਮਣੇ ਆ ਜੀ ਉਹ ਇਮੀਡੀਏਟਲੀ 16 ਪੇਸ਼ੈਂਟਸ ਮਤਲਬ ਬਹੁਤ ਜ਼ਿਆਦਾ ਮਤਲਬ ਬਹੁਤ ਅਨੇਕ ਐਕਸੀਡੈਂਟ ਸੀਗਾ 16 ਮਰੀਜ਼ ਉਹਨਾਂ ਨੇ ਜਦਰਾ ਹਸਪਤਾਲ ਲਿਆਂਦੇ ਤੇ ਉਹ ਸਾਰੇ ਇੱਥੇ ਦਾਖਲ ਹੈ ਜੀ ਉਹਨਾਂ ਚੋਂ ਕੁਝ ਪੇਸ਼ੈਂਟ ਸੀਰੀਅਸ ਸੀਗੇ ਜਿਨ੍ਹਾਂ ਦਾ ਮਤਲਬ ਸੀਟੀ ਹੋ ਗਿਆ ਹੈਗਾ ਉਹਨਾਂ ਨੂੰ ਬਲੱਡ ਲੌਸ ਵੀ ਸੀਗਾ ਤੇ ਜੇ ਮਤਲਬ ਉਹਦੇ ਜਿਹੜੀ ਸੜਕ ਸੁਰੱਖਿਆ ਫੋਰਸ ਕਰਕੇ ਇਮੀਡੀਏਟ ਐਂਬੂਲੈਂਸ ਆ ਗਈ ਔਰ ਇਮੀਡੀਏਟ ਉਹਨਾਂ ਨੂੰ ਮੈਡੀਕਲ ਲੀਟ ਮਿਲ ਗਈ ਜਿਹੜੀ ਸਾਡੀ ਫਰਿਸ਼ਟੇਸ ਕੀਂਦੀ ਆ ਉਹਦੇ ਕਰਕੇ 16 ਬੰਦਿਆਂ ਨੂੰ ਮੈਡੀਕਲ ਲੀਟ ਮਿਲੀ ਪਰ ਦੋ ਤਿੰਨ ਬੰਦਿਆਂ ਦੀ ਜਾਨ ਵੀ ਬਚੀ ਜਿਨ੍ਹਾਂ ਦਾ ਬਲੱਡ ਲੌਸ ਜ਼ਿਆਦਾ ਸੀ ਜਾਂ ਹੈਡ ਇਨਜਰੀ ਸੀ ਉਹਨਾਂ ਨੂੰ ਸਾਰੇ ਜਿਹੜੇ ਸਾਰੇ ਸਪੈਸ਼ਲਿਸਟ ਹੈ ਇਨਕਲੂਡਿੰਗ ਜਿਹੜੇ ਬ੍ਰੇਨ ਦੇ ਨਿਊਰੋ ਸਰਜਨ ਨੇ ਨਿਊਰੋ ਸਰਜਨ ਨੇ ਉਹਨਾਂ ਦੀ ਮੋਨਿਟਰਿੰਗ ਕਰ ਇਹਦਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮਨਸ਼ਾ ਸੀ ਜਾਂ ਸਕੀਮ ਦੀ ਮੁੱਢੜੀ ਸਾਡੇ ਜੋ ਸਾਡਾ ਸਕੀਮ ਦਾ ਮੰਤਬ ਸੀਗਾ ਫਰਿਸ਼ਤੇ ਸਕੀਮ ਦਾ 460 ਸਖਿਆ ਪਹੁੰਚਦਾ ਉਹਨੂੰ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਔਰ ਜਾਨਾਂ ਵੀ ਬਚ ਰਹੀਆਂ ਸਿਹਰਾ ਦੀ ਗੱਲ ਕੀਤੀ ਆ ਗਈ ਕਿ ਉਹ ਸਾਰੇ ਯਾਤਰੀ ਸੀਗੇ ਉਹਨਾਂ ਦੇ ਨਾਲ ਫ੍ਰੀ ਕੀਤਾ ਜਾ ਰਿਹਾ ਉਹ ਬਿਲਕੁਲ ਬਿਲਕੁਲ ਫ੍ਰੀ ਹੈ ਜੀ ਮੈਂ ਅੰਦਰ ਜਾ ਕੇ ਆਇਆ ਤੇ ਤੁਹਾਨੂੰ ਅਸੀਂ ਉਹਦੀ ਫੋਟੋ ਵੀ ਦੇ ਦਾਂਗੇ ਮੈਂ ਸਾਰਿਆਂ ਦੇ ਅਟੈਂਡੈਂਟ ਨਾਲ ਗੱਲ ਕੀਤੀ ਆ ਸਾਰਿਆਂ ਨੇ ਕਿਹਾ ਜੀ ਸਾਨੂੰ ਲੈ ਕੇ ਵੀ ਆਪਣੇ ਆਪ ਆਏ ਆ ਤੁਰੰਤ ਲੈ ਕੇ ਆਇਆ ਸਨ ਸੁਰੱਖਿਆ ਫੋਰਸ ਵਾਲੇ ਐਂਬੂਲੈਂਸ ਵਾਲੇ ਔਰ ਅੱਗੇ ਜਿਹੜਾ ਰਜਦਰਾ ਹਸਪਤਾਲ ਹੈ ਇਹਨਾਂ ਦੇ ਸਟਾਫ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਅਟੈਂਡ ਕੀਤਾ ਕਿਸੇ ਦਾ ਕੋਈ ਇੱਕ ਨਿੱਕਾ ਪੈਸਾ ਖਰਚ ਨਹੀਂ ਹੋਇਆ ਔਰ ਸੀਡੀ ਸੀਡੀ ਸਕੈਨ ਤੱਕ ਸਾਰਾ ਕੁਝ ਹੋ ਰਿਹਾ ਹੈ ਜਿਹੜਾ ਸਾਰਾ ਫ੍ਰੀ ਹੈ ਜੀ ਜਿਹੜੇ ਕਾਰਨ ਜਿਹੜਾ ਸਾਹਮਣੇ ਆ ਰਹੇ ਉਹ ਕਹਿੰਦੇ ਜਿਹੜੇ ਪੀਆਰਟੀਸੀ ਦੇ ਕਨੈਕਟ ਵਰਕਰ ਨੇ ਉਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਜਿਹੜੀ ਟਾਈਮ ਲੱਗਿਆ ਤਾਂ ਕਿ ਉਹ ਵੀ ਫੁੱਲਿੰਗਿਸ ਕਰਕੇ ਹਾਦਸਾ ਵਾਪਰਿਆ ਜੀ ਡਰਾਈਵਰ ਤੇ ਅੱਖ ਲੱਗੀ ਸੀ ਕੁਝ ਤਰ੍ਹਾਂ ਦਾ ਕੁਝ ਦੇਖੋ ਮੇਰਾ ਜਿਹੜਾ ਸਬੰ ਕਹ ਰਹੇ ਹੋ ਮੈਂ ਠੀਕ ਹੈ ਮੈਂ ਜਰੂਰ ਜਿਹੜੀ ਫੀਡਬੈਕ ਹੈ ਉਹ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਔਰ ਪੁਲਿਸ ਡਿਪਾਰਟਮੈਂਟ ਨੂੰ ਸਾਰਿਆਂ ਨੂੰ ਉਹ ਵੀ ਅਸੀਂ ਐਗਜ਼ਾਮਨ ਕਰਾਂਗੇ ਜੀ ਲੇਕਿਨ ਕਿਉਂਕਿ ਲੋਕਲ ਬੱਸ ਸੀਗੀ ਜਿਹੜੀ ਸਨੌਰ ਤੋਂ ਆ ਰਹੀ ਸੀ ਮੈਨੂੰ ਲੱਗਦਾ ਨਹੀਂ ਕੋਈ ਲੰਬੇ ਰੂਟ ਦੀ ਬੱਸ ਨਹੀਂ ਸੀ ਕਿ ਬੰਦਾ ਸਵੇਰੇ ਗਿਆ ਸ਼ਾਮ ਨੂੰ ਆ ਰਿਹਾ ਸੀਗਾ ਕੋਈ ਇਦਾਂ ਦੀ ਗੱਲ ਲੱਗਦੀ ਨਹੀਂ ਆ ਬਟ ਸਟਿਲ ਜਿਹੜੇ ਸਾਰੇ ਫੈਕਟਰਸ ਆ ਗਏ ਆ ਉਹਦੇ ਚ ਅਸੀਂ ਜਿਹੜੇ ਆ ਗਏ ਆ ਜਿਹਨੂੰ ਡਾਰਕ ਸਪੋਰਟਸ ਕਹਿੰਦੇ ਆ ਅਸੀਂ ਜਿਹੜੇ ਐਕਸੀਡੈਂਟ ਪ੍ਰੋਨ ਆ ਉਹਨਾਂ ਦੀ ਵੀ ਸਾਰੀ ਸਟੱਡੀ ਕਰ ਰਹੇ ਆ ਜਿਹੜੇ ਹਿਊਮਨ ਫ ਤੇ ਗੱਡੀਆਂ ਵੀ ਅਪ ਟੂ ਡੇਟ ਹੋਣ ਤੇ ਬੰਦਿਆਂ ਦੇ ਵਿੱਚ ਠੀਕ ਫੈਕਟਰ ਨਾ ਹੋਵੇ ਉਹਨਾਂ ਦੇ ਅਰੈਸਟ ਕਰਨ ਦੀ ਜਗ੍ਹਾ ਹੋਵੇ ਉਹਨਾਂ ਨੂੰ ਪ੍ਰੋਪਰ ਸਿਟੀ ਹੁਣ ਆਲਰੇਡੀ ਵੀ ਕਰ ਰਹੇ ਆ ਬਟ ਉਹ ਵੀ ਅਸੀਂ ਕਰਾਂਗੇ ਜੇ ਮੌਕੇ ਤੇ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਯਾਦਵੰਦੁਰ ਤੇ ਪਹੁੰਚਦੇ ਨੇ ਉਹਨਾਂ ਵੱਲੋਂ ਕਿਹਾ ਜੀ ਅੱਧਾ ਘੰਟਾ ਸੀ ਕਾਲ ਕਰੀ ਗਏ ਸੜਕ ਸੁਰੱਖਿਆ ਪੋਸਟ ਵਾਲੇ ਨੂੰ ਫੋਨ ਚੱਕਿਆ ਪਰ ਪਹੁੰਚੇ ਨਹੀਂ ਹੈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੈਟ ਆਏ ਨੇ ਹਾਂ ਮੈਂ ਤੁਹਾਡੇ ਸਾਹਮਣੇ ਪੇਸ਼ੈਂਟ ਦੇ ਟ੍ਰਾਂਡੈਂਟ ਨਾਲ ਗੱਲ ਕਰਕੇ ਆਇਆ ਜੀ ਮਤਲਬ ਜਦੋਂ ਜਿਹੜਾ ਕੋਈ ਪੇਸ਼ੈਂਟ ਦਾ ਟ੍ਰਾਂਡੈਂਟ ਹੁੰਦਾ ਨਾ ਜੀ ਕਈ ਵਾਰੀ ਜਦ ਸੜਕ ਸੁਰੱਖਿਆ ਫੋਰਸ ਵਾਲੇ ਹਰ 15-20 ਕਿਲੋਮੀਟਰ ਤੱਕ ਖੜੇ ਹੋਇਆ ਔਰ ਉਹ ਆਏ ਆ ਆਲਟੀਮੇਟਲੀ ਉਹੀ ਲੈ ਕੇ ਆਏ ਉਹੀ ਲੈ ਕੇ ਜਿਹੜਾ ਰੋਡ ਉੱਪਰ ਟਿਪਪਰ ਖੜਾ ਨੀ ਦੇ ਮੌਜੂਦ ਉਸ ਟਾਈਮ ਜਿਹੜੀ ਐਕਸੀਡੈਂਟ ਹੋਇਆ ਹੈਗਾ ਜਦੋਂ ਉਹ ਲੱਗਦਾ ਨਹੀਂ ਹੈ ਕਿ ਜਿਹੜੇ ਆਪਣੀ ਟ੍ਰੈਫਿਕ ਦੀ ਜਾਂ ਕੋਈ ਜਿਹੜੇ ਡੀਟੀਓ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅੱਜ ਹੈ ਜਿਹੜੇ ਟ੍ਰੈਫਿਕ ਉਹ ਮੈਂ ਤੁਹਾਨੂੰ ਕਹਿਣਾ ਜੀ ਜਿਹੜੇ ਬਾਕੀ ਸਾਰੇ ਫੈਕਟਰਸ ਆ ਉਹ ਉਹ ਉਹਨਾਂ ਦੀ ਪ੍ਰੋਪਰ ਇਨਕੁਰੀ ਉਹ ਠੀਕ ਹੈ ਲੋਗਰੇ ਸ਼ੋਰ ਕਰਾਂਗੇ ਤੇ ਜਿਨਾਂ ਜੀ ਹਾਲੇ ਵੀ ਮੌਰਨ ਇੰਡੀਆ ਦੀ ਈਡੀਐਲ ਵੀ ਨਹੀਂ ਮੈਡੀਸਿਨ ਜਿਹੜੇ ਅਵੇਲੇਬਲ ਹੈਗੇ 26 ਜਨੂਅਰੀ ਨੂੰ ਸਟਰੀ Minister ਜਿਨ੍ਹਾਂ ਦੇ ਨਾਮ ਨੇਰੇ ਸੀ ਉਹ ਮੈਂ ਇਹ ਕਹੇ ਸੀ ਵੀ ਇਨਸ਼ੋਰ ਕਰਾਂਗੇ ਈਡੀਐਲ ਜਿਹੜੀ ਮੌਰਨ ਦੇ ਪਰਟੀਏ ਨਹੀਂ ਈਡੀਐਲ ਦੀ ਵੀ ਬੇਸਿਕ ਮੈਡੀਸਨ ਬੈਟਲ ਨੂੰ ਆ ਸਿंपल ਮੈਡੀਸਨ ਨਹੀਂ ਹੈਗੇ ਨਹੀਂ ਨਹੀਂ ਆਪਣੇ ਕੋਲੇ ਸਾਰੀਆਂ IDL अवेलेबल ਨੇ ਜੀ IDL ਸਰ ਹੈ ਕਿੰਨੇ ਕਿੰਨੇ अवेलेबल ਨੇ ਜੀ IDL 200 ਦੇ ਕੀਮੇ ਬਿਲ ਮਿਲ ਰਹੀਆਂ 200 ਪਲੱਸ IDL अवेलेबल ਹੈ ਜਿਹਨਾਂ ਕੋਲ 200 ਤੋਂ ਬਾਅਦ IDL अवेलेबल ਹੈ ਔਰ ਨਾਨ IDL ਵਾਸਤੇ ਇਹਨਾਂ ਕੋਲੇ ਫੰਡਸ ਵੀ ਹੈਗੇ ਆ ਜੀ ਜੇ ਨਹੀਂ ਹੋਵੇ ਤਾਂ ਇਹ ਨਹੀਂ ਕਿ ਦਵਾਈਆਂ ਦੇ ਨਾਲ ਕੋਲ ਨਾਨ IDL ਦਾ ਇੱਕ ਟਰਮ ਐਕਚੁਅਲੀ ਜਿਹੜੀ ਹੈਗੀ ਆ ਹੁਣ ਰੀਸੈਂਟਲੀ ਇਹਨਾਂ ਨੇ ਕੁਆਇਨ ਕਰ ਲਈ ਆ ਅਸੀਂ ਮੈਜੋਰਟੀ ਮੈਡੀਸ ਨੇ IDL ਚ ਲੈ ਕੇ ਆ ਰਹੇ ਆ ਉਹਦੀ ਵੀ ਜਿਹੜੀਆਂ ਇਹਨਾਂ ਦਾ ਇੱਕ ਪੈਟਰਨ ਜਿਹੜਾ ਯੂਜ਼ ਆ ਮੈਡੀਸਨ ਦਾ ਉਹ ਇਹਨਾਂ ਨੇ ਆਪ ਨੇ ਲੋਕਲ ਜਿਹੜੀ ਅਥਾਰਟिटीज ਹੈਗੀਆਂ ਉਹਨਾਂ ਨੇ ਸਟੱਡੀ ਕਰਨਾ ਵੀ ਕਿਹੜੀ-ਕਿਹੜੀ ਦਵਾਈਆਂ ਦੀ ਹੋਰ ਲੋੜ ਪੈਂਦੀ ਆ ਉਹ ਖਰੀਦ ਕੇ ਰੱਖਣੀਆਂ ਉਹਨਾਂ ਨੇ ਮੰਨ ਲਓ ਉਹ ਉਹ ਵੀ ਸਟੋਰ ਚ ਹੋਣ ਗਿਆ ਅ ਇਦਾਂ ਦੀ ਕੋਈ ਗੱਲ ਨਹੀਂ ਹੈ ਜਿਨ੍ਹਾਂ ਕੋਲੇ ਫੰਡਸ ਹੈਗੇ ਜੀ ਦੇ ਕਨ ਪਰਚੇਸ ਇਟ ਜੇ ਕੋਈ ਸਪੈਸ਼ਲ